ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ Jobs and career ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਟੀਚਿੰਗ ਵੈਕੈਂਸੀ ਜਾਰੀ ਹੋਈਆਂ। ਪੰਜਾਬ ਦੇ ਵਿੱਚ ਭਰਤੀ ਜੋ ਪ੍ਰਾਇਮਰੀ ਟੀਚਰਸ, ਸੈਕੰਡਰੀ ਟੀਚਰਸ ਦੇ ਲਈ ਓਪਨ ਹੋ ਚੁੱਕੀ ਹੈ। ਪੋਸਟਾਂ ਦੇ ਸੰਬੰਧ ਵਿੱਚ ਪੂਰੀ ਜਾਣਕਾਰੀ ਲੈ ਕੇ ਹਾਜ਼ਰ ਹਾਂ ਤੁਹਾਡੇ ਲਈ। ਪੂਰੀ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਜਿਹੜੇ ਵੀਰਾਂ ਨੇ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ। ਤਾਂ ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਜੀ। ਜੋ ਵੈਕੈਂਸੀ ਜਾਰੀ ਹੋਈਆਂ ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ, ਸਭ ਤੋਂ ਪਹਿਲਾਂ ਪੀਜੀ ਟੀਚਰਸ ਦੇ ਲਈ ਇਹਨਾਂ ਵੱਲੋਂ ਵੈਕੈਂਸੀ ਜਾਰੀ ਹੋਈਆਂ, ਜਿਹਦੇ ਵਿੱਚ post graduation in concerned subject with at least 50% marks and BEd ਤੁਹਾਡੀ ਯੋਗਤਾ ਮੰਗੀ ਗਈ ਇਹਨਾਂ ਵੱਲੋਂ। ਨੈਕਸਟ ਹੈ ਜੀ ਟੀਜੀ ਟੀਚਰਸ, ਇਹਨਾਂ ਨੂੰ ਚਾਹੀਦਾ ਜੀ graduation with at least 50% marks in concerned subject and in aggregate ਦੇ ਵਿੱਚ ਤੁਹਾਡੇ ਇਹ ਮਾਰਕਸ ਆ ਤੁਹਾਡੇ ਹੋਣੇ ਚਾਹੀਦੇ ਆ ਜੀ। ਬੀਐਡ ਤੁਹਾਡੇ ਕੋਲ ਹੋਵੇ ਜਾਂ ਇਹਦੇ ਕੋਈ ਬਰਾਬਰ ਦੀ ਯੋਗਤਾ, ਸੀਟੈਟ 2 ਕੁਆਲੀਫਾਈਡ ਹੋਣਾ ਚਾਹੀਦਾ ਤੁਹਾਡਾ। ਨੈਕਸਟ ਹੈ ਜੀ ਪੀਆਰਟੀ ਟੀਚਰਸ, ਇਹਨਾਂ ਨੂੰ ਚਾਹੀਦੇ ਹੈ ਜੀ plus 2 with at least 50% marks and ETT or equivalent and CTET 1 ਤੁਹਾਡਾ ਕੁਆਲੀਫਾਈਡ ਹੋਣਾ ਚਾਹੀਦਾ ਜੀ। ਕੰਪਿਊਟਰ ਇੰਸਟ੍ਰਕਟਰ, BCA ਜਾਂ MCA ਤੁਹਾਡੇ ਕੋਲ ਯੋਗਤਾ ਹੈਗੀ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਨਰਸ ਦੀ ਪੋਸਟ ਹੈ ਜੀ, BSc nursing ਤੁਹਾਡੇ ਕੋਲ ਹੈਗੀ ਯੋਗਤਾ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਸਪੋਰਟਸ ਕੋਚ, BPEd ਤੁਹਾਡੇ ਕੋਲ ਯੋਗਤਾ ਹੋਣੀ ਚਾਹੀਦੀ ਹੈ ਜੀ। Fine arts and music, yoga, graduation with at least 50% marks in concerned subject. Counsellor the post ਹੈ ਜੀ, psychology as one of the subject at graduation or post graduation with at least 50% marks ਤੁਹਾਡੇ ਕੋਲ ਯੋਗਤਾ ਹੈਗੀ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਇਹਨਾਂ ਪੋਸਟਾਂ ਦੇ ਲਈ ਇਹਨਾਂ ਵੱਲੋਂ ਅਰਜ਼ੀਆਂ ਦੀ ਮੰਗ ਕੀਤੀ ਗਈ ਹੈ ਜੀ। ਤਾਂ ਇਹ ਜੋ ਪੋਸਟਾਂ ਨੇ ਜੀ ਇਹਨਾਂ ਵੱਲੋਂ ਜਾਰੀ ਹੋਈਆਂ, ਇਹਨਾਂ ਪੋਸਟਾਂ ਦੇ ਲਈ ਅੰਤਿਮ ਮਿਤੀ 5/3/2025, ਭਾਵ 5 ਮਾਰਚ 2025 ਅੰਤਿਮ ਮਿਤੀ ਰਹਿਣ ਵਾਲੀ ਹੈ, 2 ਵਜੇ ਤੱਕ ਬਾਅਦ ਦੁਪਹਿਰ। ਇਹਨਾਂ ਪੋਸਟਾਂ ਦੇ ਲਈ ਇੰਟਰਵਿਊ ਦਾ ਸ਼ਡਿਊਲ ਇਹਨਾਂ ਵੱਲੋਂ ਜਾਰੀ ਕੀਤਾ ਹੋਇਆ। ਇਹਦੇ ਵਿੱਚ ਹੀ, ਨੋਟੀਫਿਕੇਸ਼ਨ ਦੇ ਵਿੱਚ ਹੀ, 13 ਮਾਰਚ ਤੋਂ ਲੈ ਕੇ 14 ਮਾਰਚ ਤੱਕ ਇੰਟਰਵਿਊ 8:30 ਵਜੇ ਸਵੇਰੇ। ਵੈਨਿਊ ਹੈਗਾ ਜੀ ਕੇਵੀ ਨੰਬਰ 1 ਅੰਮ੍ਰਿਤਸਰ, ਇੱਥੇ ਇਹ ਇਹਨਾਂ ਵੱਲੋਂ ਇੰਟਰਵਿਊ ਹੈ ਜੋ ਲਈ ਜਾਣੀ ਹੈ। ਇਹ ਜੋ ਪੋਸਟਾਂ ਨੇ ਜੀ ਪੀਐਮ ਸ਼੍ਰੀ ਕੇਂਦਰੀ ਵਿਦਿਆਲਿਆ ਨੰਬਰ 1 ਅੰਮ੍ਰਿਤਸਰ ਕੈਂਟ ਇਹਨਾਂ ਵੱਲੋਂ ਜਾਰੀ ਹੋਈਆਂ। ਤਾਂ ਕੈਂਟ ਦੇ ਵਿੱਚ ਅੰਮ੍ਰਿਤਸਰ ਵਿਖੇ ਇਹ ਜੋ ਟੀਚਿੰਗ ਵੈਕੈਂਸੀਜ਼ ਇਹਨਾਂ ਦੇ ਸਕੂਲ ਦੇ ਲਈ ਇਹਨਾਂ ਨੂੰ ਚਾਹੀਦੀਆਂ, ਤਾਂ ਯੋਗ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਆ। ਹੋਰ ਵੇਰਵਿਆਂ ਦੇ ਲਈ ਤੁਸੀਂ ਡਿਟੇਲਡ ਨੋਟੀਫਿਕੇਸ਼ਨ ਇਹਨਾਂ ਦਾ ਵੀਡੀਓ ਦੀ ਡਿਸਕ੍ਰਿਪਸ਼ਨ 'ਚ, ਉੱਥੋਂ ਡਾਊਨਲੋਡ ਕਰਕੇ ਪੂਰਾ ਪੜ੍ਹ ਜ਼ਰੂਰ ਲਿਓ ਤੇ ਵੈਬਸਾਈਟ ਇਹਨਾਂ ਦੀ, ਉਹਦਾ ਵੀ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ, ਉੱਥੋਂ ਤੁਸੀਂ ਜਾ ਕੇ ਬਾਕੀ ਦੀਆਂ ਗਾਈਡਲਾਈਨਸ, ਇੰਸਟਰਕਸ਼ਨਸ ਜ਼ਰੂਰ ਰੀਡ ਕਰ ਲਿਓ ਅਪਲਾਈ ਕਰਨ ਤੋਂ ਪਹਿਲਾਂ। ਤਾਂ ਇਹ ਜੀ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।